ਹਾਂਜੀ ਸਤ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮਾਨਸਾ ਕਾਸਟ ਜੱਟ ਸਿੱਖ ਗੋਤ ਸਿੱਧੂ ਉਮਰ 6 11 1994 ਕਾਦੇ 6 ਫੋਟ ਪੜਾਈ +2 ਗ੍ਰੈਜੂਏਸ਼ਨ ਆਈਟੀਆਈ ਡਿਪਲੋਮਾ ਇਹਨਾ ਦੂਣੀ ਮੈਰਿਡ ਨੇ ਕੰਮ ਹੈ ਜੀ 6 ਕਿਲੇ ਜ਼ਮੀਨ ਹੈ ਆਪਣਾ ਕਾਰੋਬਾਰ ਬਿਜ਼ਨਸ ਹੈ ਕਮਾਈ 1.5 ਲੱਖ ਪ੍ਰਤੀ ਮਹੀਨਾ ਮੁੰਡਾ ਸ਼ੁੱਧ ਵੈਸ਼ਨੋ ਵੈਸ਼ਨੋ ਪਰਿਵਾਰ ਹੈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਣੀ ਸੁਨਕੀ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪੜੀ ਲਿਖੀ ਤੇ ਘਰ ਸੰਭਾਲਣ ਵਾਲੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਪਤਾ ਜ਼ਿਲ੍ਹਾ ਫਿਰੋਜ਼ਪੁਰ ਕਾਸਟ ਕੰਬੋਜ ਗੋਤ ਜੋਸਨ ਉਮਰ 16/12/1996 ਕੱਦ 6 ਫੁੱਟ ਭਰਾ 1 ਕੇ ਦੁਬਈ ਦੇ ਵਿੱਚ ਟਰੱਕ ਡਰਾਈਵਰ ਭੈਣ 1 ਆਪਣਾ ਆਈਲੈਂਡਸ ਸੈਂਟਰੇ ਪਿਤਾ ਦੀ ਆਪਣੀ ਸ਼ਾਪ ਵੈਸ਼ਨੋ ਪਰਿਵਾਰ ਅਤੇ ਕਾਮੇ ਜੀ ਮੁੰਡਾ ਨਿਊਜ਼ੀਲੈਂਡ ਦੇ ਵਿੱਚ ਵਰਕ ਪਰਮਿਟ ਤੇ ਆ ਤੇ 6 ਕਿੱਲੇ ਜ਼ਮੀਨ ਹੈ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਤੇ ਪੜੀ ਲਿਖੀ ਹੋਵੇ ਕੱਦ 5 ਫੁੱਟ 6 ਇੰਚ ਤੱਕ ਹੋਵੇ ਨਰਸਿੰਗ ਜਾਂ ਆਈਲੈਟਸ ਕੀਤੀ ਹੋਵੇ ਹੋਰ ਪਰਿਵਾਰ ਦੀ ਕੋਈ ਵੀ ਮੰਗਣੀ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਕੇ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਮੈਲਬੌਰਨ ਆਸਟ੍ਰੇਲੀਆ ਪਤਾ ਪਿੰਡ ਕੰਗ ਜ਼ਿਲ੍ਹਾ ਤਰੰਤਾਰ ਨਕਾਸਟ ਜੱਟਸੀਕ ਗੋਤ ਕੰਗ ਉਮਰ 1992 ਕੱਦ 6 ਫੁੱਟ ਪੜ੍ਹਾਈ ਗ੍ਰੈਜੂਏਸ਼ਨ ਡਿਪਲੋਮਾ ਇਨ ਬਿਲਡਿੰਗ ਕੰਸਟ੍ਰਕਸ਼ਨ ਬੇਨ ਇੱਕੇ ਮੈਰਿਡ ਗਵਰਨਮੈਂਟ ਟੀਚਰ ਭਰਾ ਇੱਕ ਮੈਰਿਡ ਗਵਰਨਮੈਂਟ ਜੋਬ ਕਰਦੇ ਆ ਤੇ ਕਾਮੇ ਜੀ ਇਹਨਾਂ ਦਾ ਮੁੰਡਾ ਆਸਟ੍ਰੇਲੀਆ ਦੇ ਵਿੱਚ ਡਰਾਈਵਰ ਹੈ ਆਪਣਾ ਟਰੱਕ ਤੇ ਜ਼ਮੀਨ ਸੱਤ ਕਿੱਲੇ ਆ ਪਰਿਵਾਰ ਦੀ ਮੰਗੇ ਕੁੜੀ ਆਸਟ੍ਰੇਲੀਆ ਦੀ ਪੀਆਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਮਨਦੀਪ ਕੌਰ ਪਤਾ ਜ਼ਿਲ੍ਹਾ ਲੁਧਿਆਣਾ ਗੋਤ ਗਰੇਵਾਲ ਪੜਾਈ ਪਲੱਸ 2 ਪਾਸ ਕਾਸਟ ਜਰਸੀਕ ਪੈਣ ਇੱਕ ਪਿਤਾ ਐਕਸਪਾਇਰ ਮਾਤਾ ਮੈਨੇਜਰ ਪੋਸਟ ਦੇ ਕੰਮੇ ਜੀ ਜੋਬ ਸਿੰਗਾਪੁਰ ਮੈਕਡੀ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਸੋਣਾ ਹੋਵੇ ਛੋਟਾ ਪਰਿਵਾਰ ਵਧੀਆ ਜੋਬ ਹੋਵੇ ਤੇ ਇਹਨਾਂ ਨੂੰ ਉਹੀ ਪਰਿਵਾਰ ਸੰਪਰਕ ਕਰਨ ਜੋ ਇਹਨਾਂ ਦੇ ਲੜਕੇ ਦਾ ਰਿਸ਼ਤਾ ਕਰਵਾ ਸਕਦੇ ਹੋਣ ਲੜਕੇ ਦਾ ਨਾਮ ਦਿਲਬਾਗ ਸਿੰਘ ਬਾਠ ਪਤਾ ਲੁਧਿਆਣਾ ਕਾਸਟ ਜਟ ਸਿੱਖ ਉਮਰ 6/4/1995 ਕੱਦ 5'10" ਪਰਾ ਏਕੇ ਮੈਰਿਡ ਬੈਂਕ ਮੈਨੇਜਰ ਮਾਤਾ ਪਿਤਾ ਫੈਮਲੀ ਦੇ ਵਿੱਚ ਤੇ ਗੋਤ ਗਰੇਵਾਲ ਬਾਠ ਪਰ ਆਈ ਬੀਏ ਕੰਪਿਊਟਰ ਡਿਪਲੋਮਾ ਕਾਮੇਜੀ ਡਾਇਮੰਡ ਮੈਨੇਜਰ ਐਟ ਗੋਲਡ ਐਂਡ ਡਾਇਮੰਡ ਸ਼ੋਅਰੂਮ ਦੁਬਈ 1 ਲੱਖ ਸੈਲਰੀ ਤੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਘਰੇਲੂ ਹੋਵੇ ਵਿਆਹ ਦੋਨਾਂ ਦੇ ਇਕੱਠੇ ਕਰਨੇ ਨੇ ਇਹਨਾਂ ਨੇ ਲੜਕੇ ਲੜਕੀ ਦੋਨਾਂ ਦੀ ਮੈਰਿਜ ਇਕੱਠੀ ਕਰਨੀ ਹੈ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਮ੍ਰਿਤਾਰੀ ਪਿੰਡ ਪਤਾ ਪਿੰਡ ਧਾਮ ਕਪੂਰਥਲਾ ਕਾਸਟ ਕੰਬੋਜ ਉਮਰ 29 ਸਾਲ ਕੱਦ 6'2 ਪੜ੍ਹਾਈ ਬੀਟੈਕ ਸੀਐਸਈ ਤੇ ਕੰਮ ਇਹ ਜੀ ਪ੍ਰਾਈਵੇਟ ਨੌਕਰੀ ਕਰਦੇ ਆ ਵੈਲ ਸੈਟਲ ਨੇ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਘਰੇਲੂ ਹੋਵੇ ਪੰਜਾਬ ਤੋਂ ਕਿਸੇ ਵੀ ਏਰੀਏ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੁੜੀ ਕੰਬੋਜ ਜਾਂ ਖੱਤਰੀ ਪਰਿਵਾਰ ਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਕੋਟਕਪੂਰਾ ਕਾਸਟ ਮਜਬੀ ਸਿੱਖ ਗੋਤ ਘਾਰੂ ਉਮਰ 1994 ਕੱਦ 54 ਭੈਣ 1 ਭਰਾ 3 ਪੜ੍ਹਾਈ ਪਲੱਸ 2 ਬੀਏ ਆਈਟੀ ਪਾਰਲਰ ਆਈਟੀ ਸਟੇਟਿੰਗ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗੇ ਮੁੰਡਾ ਸਰਕਾਰੀ ਨੌਕਰੀ ਜਾਂ ਕੋਈ ਪੱਕਾ ਕੰਮ ਕਰਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਕੇਸ਼ ਕੁਮਾਰ ਪਤਾ ਜ਼ਿਲ੍ਹਾ ਹੁਸ਼ਿਆਰਪੁਰ ਕਾਸਟ ਕਸ਼ੇਪ ਰਾਜਪੂਤ ਮਹਿਰਾ ਗੋਤ ਸ਼ਿਵ ਭਾਰਦਵਾਜ ਉਮਰ 31 1 1993 ਕੱਦ 59 ਪੜ੍ਹਾਈ ਪਲੱਸ 2 ਆਈਟੀਆਈ ਪਹਿਣ ਇੱਕ ਮੈਰਿਡ ਮਾਤਾ ਪਿਤਾ ਕਾਮਯਾਬੀ ਮੁੰਡਾ ਦੁਬਈ ਦੇ ਵਿੱਚ ਕੰਮ ਕਰਦਾ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਤੇ ਪੜੀ ਲਿਖੀ ਹੋਵੇ ਪਠਾਨਕੋਟ ਜਲੰਧਰ ਹੁਸ਼ਿਆਰਪੁਰ ਤੇ ਅੰਮ੍ਰਿਤਸਰ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜਗਰਾਉਂ ਲੁਧਿਆਣਾ ਕਾਸਟ ਮਜਬੀ ਸਿੱਖ ਉਮਰ 19 ਸਾਲ ਨੇ ਕੱਦ 5'7 ਪੜ੍ਹਾਈ ਬੀਟੈਕ ਕਾਮੇ ਜੀ ਮੁੰਡਾ ਕਨੇਡਾ ਪੀਆਰਏ ਤੇ ਪਰਿਵਾਰ ਦੀ ਮੰਗੇ ਕੁੜੀ ਕਨੇਡਾ ਦੀ ਹੋਵੇ ਜਾਤੀ ਬੰਧਨ ਕੋਈ ਨਹੀਂ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗਗਨਦੀਪ ਪਾਂਬਾ ਪਤਾ ਲੁਧਿਆਣਾ ਕਾਸਟ ਹਿੰਦੂ ਖੱਤਰੀ ਉਮਰ 9 2 1986 ਜਨਮ ਟਾਈਮ 6:15 AM ਜਨਮ ਸਥਾਨ ਲੁਧਿਆਣਾ ਕੱਦ 5 ਫੁੱਟ 5 ਇੰਚ ਪੜਾਈ +2 ਪੈਰ ਇੱਕ ਮੈਰਿਡ ਪਰ ਇੱਕ ਅਨਮੈਰਿਡ ਪਿਤਾ ਮਦਨ ਲਾਲ ਕਰੀਆਨਾ ਦੁਕਾਨ ਮਾਤਾ ਸੋਦਾ ਕਾਮੇ ਜੀ ਇਹਨਾਂ ਦਾ ਬੁਲਣ ਵਰਕ ਬਿਜ਼ਨਸ ਹੈ ਇਨਕਮ 50000 ਮੰਥ ਦੀ ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਗੁਰਦਾਸਪੁਰ ਕਾਸਟ ਨਾਈ ਸਿੱਖ ਉਮਰ 32 ਸਾਲ ਪੜ੍ਹਾਈ ਪਲੱਸ 2 ਪਾਸ ਹੈ ਨਾ ਦੋਨੇ ਮੈਰਿਡ ਨੇ ਭਰਾ ਏਕੇ ਮੈਰਿਡ ਪਿਤਾ ਦੁਕਾਨਦਾਰ ਮਾਤਾ ਹਾਊਸ ਵਾਈਫ ਕਾਮੇ ਜੀ ਸਟੀਲ ਵੈਲਡਰ ਦਾ ਕੰਮ ਹੈ ਤੇ ਪਰਿਵਾਰ ਦੀ ਮੰਗੇ ਗਰੀਬ ਪਰਿਵਾਰ ਦੀ ਲੜਕੀ ਹੋਵੇ ਸਿੰਪਲ ਵਿਆਹ ਕਰਨਾ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗਗਨਦੀਪ ਸਿੰਘ ਕਾਸਟ ਜੱਟ ਸਿੱਖ ਗੋਤ ਰੰਦਾਵਾ ਉਮਰ 20-1988 ਪੜ੍ਹਾਈ ਪਲੱਸ 2 ਪਾਸ ਭੈਣ ਇੱਕ ਮੈਰਿਡ ਹੈ ਪਰਾ ਇੱਕ ਮੈਰਿਡ ਪਿਤਾ ਪ੍ਰਿੰਸੀਪਲ ਰਿਟਾਇਰ ਮਾਤਾ ਹਾਊਸ ਵਾਈਫ ਮੁੰਡਾ ਤਲਾਖ ਸੁਦੇਜੀ ਕਾਮਵੇਜੀ ਇਨਨਾ ਦਾ 9 ਸਾਲ ਸੌਦੀ ਆਰਬਟਰਾਲਾ ਡਰਾਈਵਰ ਦਾ ਕੰਮ ਕੀਤਾ ਤੇ ਹੁਣ ਆਪਣੀਆਂ ਦੋ ਕਾਰਾਂ ਨੇ ਟੂਰ ਟਰੈਵਲ ਦਾ ਕੰਮ ਕਰਦੇ ਨੇ ਦੋ ਕਿੱਲੇ ਚ ਮਿਹਨਤ ਤੇ ਪਰਿਵਾਰ ਦੀ ਮੰਗੇ ਕੁੜੀ ਕਿਸੇ ਵੀ ਕਾਸਟ ਦੀ ਹੋਵੇ ਤੇ ਗਰੀਬ ਘਰ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਵਰੋਜ ਪਤਾ ਈਸਰੂ ਖੰਨਾ ਕਾਸਟ ਜਰਨਲ ਉਮਰ 21 1999 ਕੱਦ 6 ਫੁੱਟ 3 ਇੰਚ ਗੋਤ ਮਾਲ ਹੰਸ ਪੜਾਈ ਐਮਬੀਬੀਐਸ ਸਪੈਸ਼ਲਿਸਟ ਆਫ ਜਰਨਲ ਮੈਡੀਸਨ ਮੈਡੀਕਲ ਡਾਕਟਰ ਪਿਤਾ ਅਵਤਾਰ ਸਿੰਘ ਡਾਕਟਰ ਆਮਨ ਹਸਪੀਟਲ ਮਾਤਾ ਅਮਨਜੀਤ ਕੌਰ ਡਾਕਟਰ ਕਾਮੇ ਜੀ ਇਹਨਾਂ ਦਾ ਗਵਰਨਮੈਂਟ ਮਲਟੀ ਸਪੈਸ਼ਲਿਟੀ ਹਸਪੀਟਲ ਚੰਡੀਗੜ੍ਹ 6 ਕਿੱਲੇ ਜ਼ਮੀਨ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਐਮਬੀਬੀਐਸ ਡਾਕਟਰ ਹੋਵੇ ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਆ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਪਤਾ ਅੰਮ੍ਰਿਤਸਰ ਕਾਸਟ ਜੱਟ ਸਿੱਖ ਗੋਤ ਕਾਹ ਲੋ ਉਮਰ 30 ਸਾਲ ਕੱਦ 5 ਫੁੱਟ 8 ਇੰਚ ਪੜ੍ਹਾਈ ਐਮ ਟੈਕ ਮਕੈਨੀਕਲ ਇੰਜੀਨੀਅਰਿੰਗ ਪਹਿਣਾ ਦੋ ਨੇ ਮੈਰਿਡ ਨੇ ਕੈਨੇਡਾ ਮਾਤਾ ਪਿਤਾ ਇੰਡੀਆ ਵਧੀਆ ਫੈਮਿਲੀ ਕਾਮੇ ਜੀ ਮੁੰਡਾ ਕੈਨੇਡਾ ਪੀਆਰ ਐ ਪੱਕੀ ਚ ਹੋਵੇ ਇੰਜੀਨੀਅਰਿੰਗ ਵਧੀਆ ਤਨਖਾਹ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਤੇ ਸੋਹਣੀ ਸੁਨਖੀ ਹੋਵੇ ਜੇਕਰ ਕੈਨੇਡਾ ਤੋਂ ਹੋਵੇ ਤਾਂ ਕੋਈ ਵੀ ਪਰਮਟ ਤੇ ਹੋਵੇ ਜੇਕਰ ਲੜਕੀ ਇੰਡੀਆ ਤੋਂ ਹੋਵੇ ਤਾਂ ਆਈਟੀ ਵੈਲ ਐਜੂਕੇਟਡ ਨੂੰ ਪੈ ਲੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ 'ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕੀ ਦਾ ਰਿਸ਼ਤਾ ਪਤਾ ਜਮਨਾ ਨਗਰ ਹਰਿਆਣਾ ਉਮਰ 3/10/1998 ਕਾਸਟ ਐਸਸੀ ਕੱਦ 5 ਫੁੱਟ 1 ਇੰਚ ਪੜਾਈ ਬੀਏ ਪਹਿਣਾ 3 ਨੇ 2 ਮੈਰਿਡ ਨੇ 1 ਅਨਮੈਰਿਡ ਹੈ ਪਰਾ ਏਕੇ ਜੀ ਅਨਮੈਰਿਡ ਹੈ ਕੰਮੇ ਪ੍ਰਾਈਵੇਟ ਕਾਲਜ ਦੇ ਵਿੱਚ ਨੌਕਰੀ ਕਰਦੀ ਹੈ ਤੇ ਪਰਿਵਾਰ ਦੀ ਮੰਗੇ ਮੁੰਡਾ ਵਧੀਆ ਪੜਿਆ ਲਿਖਿਆ ਹੋਵੇ ਸੈਟਲ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪੰਜਾਬ ਤੋਂ ਹੋਵੇ ਕਿਸੇ ਵੀ ਕਾਸਟ ਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਾਜਵਿੰਦਰ ਕੌਰ ਕਾਸਟ ਮਚਬੀ ਸਿੱਖ ਗੋਤ ਸਹੋਤਾ ਵੱਧ ਉਮਰ 1-7 1997 ਕੱਦ 5 ਫੁੱਟ 2 ਇੰਚ ਪੜਾਈ +2 ਪਿਤਾ ਲਾਲ ਸਿੰਘ ਡਰਾਈਵਰ ਮਾਤਾ ਗੁਰਮੀਤ ਕੌਰ ਹਾਊਸ ਵਾਈਫ ਭਰਾ 1 ਮੈਰਿਡ ਕਾਮੇ ਜੀ ਕੁੜੀ ਦੁਬਈ ਦੇ ਵਿੱਚ ਕੰਮ ਕਰਦੀ ਏ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਕਿਸੇ ਵੀ ਕੰਟਰੀ ਦੇ ਵਿੱਚ ਐਨ ਆਰ ਆਈ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੇਰਨਜੀਤ ਕੌਰ ਪਤਾ ਅਮਰੀਕਾ ਕਾਸਟ ਮਜਬੀ ਸਿੱਖ ਉਮਰ 16 10 1998 ਜਨਮ ਟਾਈਮ 9:45 ਕੱਦ 5 ਫੁੱਟ 2 ਇੰਚ ਪੜਾਈ ਗ੍ਰੈਜੂਏਸ਼ਨ ਪ੍ਰੀਤਾ ASI ਪੰਜਾਬ ਪੁਲਿਸ ਮਾਤਾ ਹਾਊਸ ਵਾਈਫ ਕੁੜੀ ਤਲਾਕ ਸ਼ੁਦਾ ਇੱਕ ਆਮੇਜੀ ਕੈਨੇਡਾ ਵਿਸਟਰ ਵਿਜੇ ਤੇ ਗਈ ਹੈ ਤੇ ਪਰਿਵਾਰ ਦੀ ਮੰਗੇ ਮੁੰਡਾ ਕੈਨੇਡਾ ਹੋਵੇ ਤਲਾਕ ਸ਼ੁਦਾ ਹੋਵੇ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜਲੰਧਰ ਕਾਸਟ ਜੱਟ ਸੇ ਉਮਰ 1992 ਕੱਦ 5 ਫੁੱਟ 3 ਇੰਚ ਪੜਾਈ ਬੀ ਐਸ ਸੀ ਨਰਸਿੰਗ ਆਲ ਸਟਡੀ ਫਰੋਮ ਨਿਊਜ਼ੀਲੈਂਡ ਸਾਰਾ ਪਰਿਵਾਰ ਨਿਊਜ਼ੀਲੈਂਡ ਸੈਟਲ ਹੈ ਕੰਮ ਇਹ ਜੀ ਰਜਿਸਟਰਡ ਆਰ ਐਨ ਨਰਸ ਗਵਰਨਮੈਂਟ ਹਸਪੀਟਲ ਨਿਊ ਨਿਊਜ਼ੀਲੈਂਡ ਸਿਟੀਜ਼ਨ ਪਰਿਵਾਰ ਦੀ ਮੰਗੇ ਮੁੰਡਾ ਸੂਣਾ ਸਨੱਖਾ ਪੜਿਆ ਲਿਖਿਆ ਹੋਵੇ ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ ਨਸ਼ੇ ਤੋਂ ਰਹਿਤ ਹੋਵੇ ਖਾਨਦਾਨੀ ਪਰਿਵਾਰ ਤੋਂ ਹੋਵੇ ਐਨ ਆਰ ਆਈ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਿਰਨਦੀਪ ਕੌਰ ਪਤਾ ਗੁਰਦਾਸਪੁਰ ਕਾਸਟ ਜੱਟ ਸਿੱਖ ਗੋਤ ਰੰਧਾਵਾ ਉਮਰ 31 ਜਨ 1990 ਕੱਦ 5 ਫੁੱਟ 3 ਇੰਚ ਪੜਾਈ ਜੀ ਐਨ ਐਮ ਨਰਸਿੰਗ ਪ੍ਰਾਯ ਇੱਕ ਆਸਟ੍ਰੇਲੀਆ ਪੈਨਾ ਦੋਨੇ ਆਸਟ੍ਰੇਲੀਆ ਫਾਦਰ ਗਵਰਨਮੈਂਟ EMPLOYEE ਨੇ ਮਾਤਾ ਹਾਊਸ ਵਾਈਫ ਹੈ ਕਾਮੇ ਜੀ ਕੁੜੀ ਆਸਟ੍ਰੇਲੀਆ ਸਟੂਡੈਂਟ ਵੀਜੇ ਤੇ ਹੈ 12 ਸਾਲਾਂ ਦਾ ਐਕਸਪੀਰੀਅੰਸ ਇਨ ਹੈਲਥ케ਅਰ ਦੇ ਵਿੱਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਸਟੇਟਸ ਅਨਮੈਰਿਡ ਡੇਟ ਆਫ ਬਰਥ 1987 ਕੱਦ 5 ਫੁੱਟ 3 ਇੰਚ ਸਟੱਡੀ ਪਲੱਸ 2 ਐਂਡ ਡਿਪਲੋਮਾ ਬਿਊਟੀ ਐਂਡ ਸਲੂਡ ਕਾਸਟ ਮਜਬੀ ਸਿਕ ਸਿਟੀ ਕਪੂਰਥਲਾ ਫਾਦਰ ਐਕਸਪਾਇਰ ਮਦਰ ਹੋਮ ਮੇਕਰ ਇੱਕ ਪਰਾ ਮੈਰਿਡ ਇੱਕ ਅਨਮੈਰਿਡ ਆਪਣਾ ਬਿਜ਼ਨਸ ਐਂਡ ਖੇਤੀਬਾੜੀ ਇੱਕ ਪਰਾ ਕੈਨੇਡੀਅਨ ਸਿਟੀਜ਼ਨ ਸਿੰਪਲ ਫੈਮਿਲੀ ਤੇ ਸਿੰਪਲ ਫੈਮਿਲੀ ਤੋਂ ਹੀ ਰਿਸ਼ਤਾ ਹੋਵੇ ਤੇ ਪਰਿਵਾਰ ਦੀ ਮੰਗੇ 노 স্মੋਕਿੰਗ 노 ਅਲਕੋਹਲ ਐਂਡ ਵੈਜੀਟੇਰੀਅਨ ਧਾਰਮਿਕ ਫੈਮਿਲੀ ਪੰਜਾਬ ਐਂਡ ਕੈਨੇਡਾ ਤੋਂ 50 ਤੋਂ 80 ਕਿਲੋਮੀਟਰ ਦੀ ਦੂਰੀ ਤੋਂ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਡਿਵੋਰਸਡ ਪਤਾ ਲੁਧਿਆਣਾ ਉਮਰ 1982 ਕੋਈ ਬੇਬੀ ਨਹੀਂ ਹੈ ਕੋਈ ਇਸ਼ੂ ਵੀ ਨਹੀਂ ਹੈ ਮੇਰਾ ਕਾਸਟ ਪੜਾਈ ਗ੍ਰੈਜੂਏਟ ਵਿਦ ਕੰਪਿਊਟਰ ਡਿਪਲੋਮਾ ਸਿਸਟਰ ਇੱਕ ਹੈ ਮੈਰਿਡ ਹੈ ਬ੍ਰਦਰ ਦੂਣੇ ਇੱਕ ਮੈਰਿਡ ਇੱਕ ਅਨਮੈਰਿਡ ਡੂਇੰਗ ਜੌਬ ਇਨ ਪ੍ਰਾਈਵੇਟ ਸੈਕਟਰ ਲੜਕਾ ਵੈਲ ਸੈਟਲ ਹੋਵੇ ਬਿਜ਼ਨਸ ਔਰ ਗੁੱਡ ਪੈਕੇਜ ਜੌਬ ਹੋਵੇ ਲੜਕਾ ਵੈਸ਼ਨੋ ਤੇ ਅਪਰ ਕਾਸਟ ਤੋਂ ਹੋਵੇ ਕੋਈ ਨਸ਼ਾ ਨਾ ਕਰਦਾ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਹੀ ਕਰਨਾ ਹੋਵੇਗਾ ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਐਡ ਦੀ ਫੀਸ ਇੱਕ ਵਾਰੀ ਲਈ ਜਾਂਦੀ ਹੈ ਤੇ ਐਡ ਕੋ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ ਜਿੰਨਾ ਟਾਈਮ ਤੱਕ ਪਰਿਵਾਰ ਨੂੰ ਰਿਸ਼ਤਾ ਨਹੀਂ ਹੋ ਜਾਂਦਾ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ-ਬਹੁਤ ਜ਼ਿਆਦਾ ਧੰਨਵਾਦ ਜੀ